ਅੱਜ ਪਾਰਟੀ ਦਾ ਫੈਸਲਾ ਹੈ ਕਿ ਅਸੀਂ 13 ਦੀਆਂ 13 ਜੋ ਵੋਟਾਂ ਨੇ ਜੋ ਆਉਣ ਵਾਲੀ ਇਲੈਕਸ਼ਨ ਹੈ ਉਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਸਫਲ ਤੇ ਖੜੇ ਰਾਂਗੇ ਸ਼ੰਭਲ ਸਾਥੀ ਤੋਂ ਅੱਖ ਜਿਵਾਲ ਲੱਗਿਆ ਤਾਂਨੇ ਨੂੰ ਪੁੱਛਿਆ ਕਰੋ ਕਿ ਉਹ ਜਾ ਸਕਦੇ ਕਰ ਨਹੀਂ ਹੈ ਅੱਜਾ ਹਸਪਤਾਲ ਜਿਵੇਂ ਕੀ ਹਸਪਤਾਲ ਜਿਵੇਂ ਜਿਵੇਂ ਨਗਰ ਕੌਂਸਲ ਚੋਣਾਂ ਦਾ ਦਿਨ ਨੇੜੇ ਆ ਰਿਹਾ ਹੈ ਉਵੇਂ ਉਵੇਂ ਹੀ ਸਿਆਸੀ ਮਾਹੌਲ ਗਰਮ ਹੁੰਦਾ ਜਾ ਰਿਹਾ ਹੈ ਜੇਕਰ ਗੱਲ ਮੌਜੂਦਾ ਹਾਲਾਤਾਂ ਦੀ ਕਰੀਏ ਤਾਂ ਬਿਲਗਾ ਵਿਖੇ ਸਿਆਸਤ ਬਿਲਕੁਲ ਗਰਮਾ ਗਈ ਹੈ ਅਤੇ ਸਿਆਸੀ ਪਾਰਟੀਆਂ ਵੱਲੋਂ ਆਪਣੀ ਜਿੱਤ ਪੱਕੀ ਕਰਨ ਲਈ ਹਰ ਇੱਕ ਢੰਗ ਤਰੀਕਾ ਅਪਣਾਇਆ ਜਾ ਰਿਹਾ ਹੈ ਜਿੱਥੇ ਪਿਛਲੇ ਦਿਨੀ ਦੋ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਤੋਂ ਬਾਅਦ ਅਕਾਲੀ ਦਲ ਜਹੇ ਕਹੀਏ ਸੁਧਾਰ ਲਹਿਰ ਦੇ ਆਗੂਆਂ ਕਾਂਗਰਸ ਪਾਰਟੀ ਅਤੇ ਸਹਿਯੋਗੀ ਪਾਰਟੀਆਂ ਵੱਲੋਂ ਪੂਰਾ ਜੋਰ ਲਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਉੱਥੇ ਹੀ ਧਰਨਾ ਪ੍ਰਦਰਸ਼ਨ ਵਿੱਚ ਸ਼ਾਮਿਲ ਕੁਝ ਵਿਅਕਤੀਆਂ ਤੇ ਵੀ ਹਉਂਗਲੀਆਂ ਉਠਣ ਲੱਗੀਆਂ ਹਨ ਅਤੇ ਧਰਨਾ ਪ੍ਰਦਰਸ਼ਨ ਵਿੱਚ ਸ਼ਾਮਿਲ ਗੁਰਦੁਆਰਾ ਸਾਹਿਬ ਦੇ ਗਰੰਤੀ ਸਿੰਘ ਵੀ ਸਿਆਸਤ ਦੀ ਲਪੇਟ ਵਿੱਚ ਆਉਣ ਦੇ ਦਿਖ ਰਹੇ ਹਨ ਜੇਕਰ ਕੱਲ੍ਹ ਅਕਾਲੀ ਦਲ ਅਤੇ ਕਾਂਗਰਸ ਦੀ ਕਰੀਏ ਤਾਂ ਇਹਨਾਂ ਨੂੰ ਵੀ ਅੱਗ ਚੱਬਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਜਿੱਥੇ 25 ਸਾਲ ਰਾਜ ਕਰਨ ਦਾ ਦਾਵਾ ਕਰਨ ਵਾਲੇ ਅਕਾਲੀ ਦਲ ਦੇ ਨੁਮਾਇੰਦੇ ਅੱਜ ਬਿਲਗਾ ਵਿੱਚ ਸਿਰਫ 4 ਕੁ ਦੇ ਕਰੀਬ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਨ ਉੱਥੇ 13 ਦੀਆਂ 13 ਸੀਟਾਂ ਤੇ ਆਪਣੇ ਉਮੀਦਵਾਰ ਖੜਾ ਕਰਨ ਦੇ ਦਾਬੇ ਕਰਨ ਵਾਲੀ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਅਕਾਲੀ ਦਲ ਨਾਲ ਹੱਥ ਮਿਲਾਉਣ ਲਈ ਮਜਬੂਰ ਹੋਣਾ ਪੈ ਗਿਆ ਹੈ। ਬੇਸ਼ੱਕ ਅਕਾਲੀ ਦਲ ਕਾਂਗਰਸ, बसपा ਅਤੇ ਹੋਰ ਕੁਝ ਛੋਟੀਆਂ ਪਾਰਟੀਆਂ ਇਕੱਠਾ ਇਕੱਠੀਆਂ ਚੋਣ ਲੜ ਰਹੀਆਂ ਹਨ ਪਰ ਫਿਰ ਵੀ ਇਹਨਾਂ ਦੇ ਵਿੱਚ ਨਮੋਸ਼ੀ છਾਈ ਹੋਈ ਹੈ। ਉੱਥੇ ਹੀ ਸੱਤਾਧਾਰੀ ਪਾਰਟੀ ਦੇ ਆਗੂਆਂ ਤੇ ਚਿਹਰਿਆਂ ਤੇ ਰੌਣਕ ਦਿਖ ਰਹੀ ਹੈ ਜੋ ਕਿ ਆਉਣ ਵਾਲੇ ਸਮੇਂ ਲਈ ਸ਼ੋਕ ਸੰਕੇਤ ਹਨ। ਪਾਜੀ ਸੰਤੋਖ ਸਿੰਘ ਬਲਕਾਜੀ ਐਸਵੇਲੇ ਤੁਸੀਂ ਡੋਰ ਟੂ ਡੋਰ ਜਿਹੜਾ ਆ ਉਹ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਕਰ ਰਹੇ ਹਾਂ ਇਹੋ ਜਿਹੇ ਲੋਕਾਂ ਦਾ ਹਵਾਰਾ ਦੇਖੋ ਜਿੰਨੇ ਅਸੀਂ ਬਾੜ ਸਵੇਰ ਤੋਂ ਲੈ ਕੇ ਕੱਢੇ ਆ 2 ਨੰਬਰ 10 ਨੰਬਰ 11 ਨੰਬਰ 12 ਨੰਬਰ ਜੀ ਲੱਗਦਾ ਹੈ ਵੀ ਲੋਕ ਪੂਰਾ ਮੂਡ ਬਣਾ ਚੁੱਕੇ ਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਤੇ ਜਿਹੜੇ ਨਾਲ ਉਹਦੇ ਅਲਾਈਜ਼ ਆ ਉਹ ਗੱਠਜੋੜ ਦੇ ਉਮੀਦਵਾਰਾਂ ਨੂੰ ਪੂਰਾ ਲੋਕਾਂ ਨੇ ਜਿਤਾਉਣ ਲਈ ਲਗਭਗ ਮਨ ਬਣਾ ਲਿਆ ਸੰਤੋਖ ਸਿੰਘ ਜੀ ਇਸ ਦੌਰਾਨ ਕੋਈ ਲੋਕ ਆਪਣੀਆਂ ਡਿਮਾਂਡਾਂ ਵੀ ਕਰਦੇ ਆ ਲੋਕਾਂ ਨੇ ਡਵਾਂਡਾ ਕੀਤੀਆਂ ਔਰ ਅਸੀਂ ਇਹ ਨਾਲੇ ਵੀ ਕਿਹਾ ਬਈ ਇਹ ਕੋਈ ਇਦਾਂ ਨਹੀਂ ਵੀ ਅਸੀਂ ਕੱਲ ਲਾਰੇ ਲਾ ਕੇ ਵੋਟਾਂ ਲੈ ਕੇ ਮੁੜ ਕੇ ਚੱਲ ਜਾਈਏ ਅਸੀਂ ਇਹਨਾਂ ਨੂੰ ਭਰੋਸਾ ਦਿੱਤਾ ਵੀ ਅਗਰ ਇਹ ਕਮੇਟੀ ਜਿਹੜੀ ਚੁਣੀ ਜਾਂਦੀ ਜਿਹੜੀ ਉਮੀਦਵਾਰ ਅਸੀਂ ਖੜੇ ਕੀਤੇ ਆ ਤੇ ਅਸੀਂ 5 ਸਾਲ ਲੋਕਾਂ ਦੇ ਭਰੋਸੇ ਦੇ ਪੂਰੀ ਤਰ੍ਹਾਂ ਖਰੇ ਉਤਰਾਂਗੇ ਔਰ ਲੋਕਾਂ ਨੂੰ ਵੀ ਸਾਡੇ ਤੇ ਯਕੀਨ ਆਵੇ ਅਸੀਂ ਪਹਿਲਾਂ ਉਹ ਲੋਕ ਆ ਜਿਹੜਾ ਬਿਨਾਂ ਕਿਸੇ ਪਦਮੀਆਂ ਤੋਂ ਲੋਕਾਂ ਲਈ 24 ਘੰਟੇ ਲੜਦੇ ਆ ਕੋਈ ਇੱਕ ਦੋ ਕੰਮ ਗਣਾਉਂਗੇ ਕਿਹੜੇ ਕਿਹੜੇ ਲੋਕਾਂ ਨੇ ਡਵਾਂਡਾ ਦੇਖੋ ਲੋਕਾਂ ਦੀਆਂ ਡਿਮਾਂਡਾਂ ਸਾਡੇ ਕੋਲ ਆਈਆਂ ਇੱਕ ਤਾਈਆਂ ਜਿਹੜੇ ਕਿਸਾਨਾਂ ਨਹੀਂ ਖਾਲੇ ਪੱਕਿਆਂ ਕਰਨ ਦੀ ਜੀ ਉਹਦੇ ਵਿੱਚ ਵੀ ਅਸੀਂ ਮੈਡਮ ਨੂੰ ਨਾਲ ਗੱਲ ਕੀਤੀ ਆ ਵੀ ਜਿਹੜੇ ਕਿਸਾਨਾਂ ਦੇ ਨਹਿਰਾਂ ਤੋਂ ਖਾਲੇ ਨਿਕਲਦੇ ਆ ਉਹਨਾਂ ਨੂੰ ਬਿਨਾਂ ਕਿਸੇ ਭੇਤ ਭਾਪ ਦੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ ਔਰ ਸਾਨੂੰ ਭਰੋਸਾ ਦਵਾਇਆ ਗਿਆ ਵੀ ਜਿਹੜਾ ਅਪ੍ਰੈਲ ਤੇ ਅੰਤ ਤੱਕ ਜਿੰਨੇ ਸਾਡੇ ਏਰੀਆ ਦੇ ਲਗਭਗ ਖਾਲੇ ਪੈਂਦੇ ਆ ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕਰ ਦੋ ਹੋਰ ਲੋਕਾਂ ਦੀਆਂ ਹੋਰ ਵੀ ਸਮੱਸਿਆਵਾਂ ਹੈਗੀਆਂ ਲੋਕ ਇਹ ਵੀ ਸਵਾਲ ਕਰਦੇ ਆ ਵੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਵੀ ਕਮੀ ਆ ਸਕੂਲਾਂ ਵਿੱਚ ਮਾਸਟਰਾਂ ਦੀ ਵੀ ਕਮੀ ਆ ਜਾਂ ਹੋਰ ਇਦਾਂ ਦੀਆਂ ਜੋ ਵੀ ਲੋਕ ਲਿਆ ਜਾਂ ਕਿਤੇ ਨਾ ਕਿਤੇ ਮਤਲਬ ਆ ਸੀਵਰੇਜ ਦਾ ਕੰਮ ਚੱਲ ਰਿਹਾ ਕਿਤੇ ਸੜਕਾਂ ਨਵੀਆਂ ਬਣਨ ਵਾਲਾ ਮਸਲਾ ਅਸੀਂ ਇਹ ਭਰੋਸਾ ਦਉਨੇ ਆ ਕਈ ਖਾਸ ਤੌਰ ਤੇ ਜਿਹੜੀ ਸਾਡੇ ਵਰਗੀ ਧਰ ਵਿੱਚ ਬੈਠੀ ਆ ਜਿਹੜੇ ਵਾਦੇ ਕੀਤੇ ਇਹਨਾਂ ਲੋਕਾਂ ਨਾਲ ਉਹ ਪੂਰੇ ਨਾ ਪੂਰੇ ਅੰਤ ਤੱਕ ਪੂਰਾ ਕਰਾਇਆ ਜਾਵੇਗਾ ਔਰ ਪੂਰਾ ਕਰਾਉਣ ਲਈ ਜੇ ਸਾਨੂੰ ਕਿਤੇ ਐਜੀਟੇਸ਼ਨ ਸਟੇਸ਼ਨ ਦੀ ਵੀ ਲੋੜ ਪਈ ਅਸੀਂ ਉਹ ਐਜੀਟੇਸ਼ਨ ਵੀ ਲੜਾਂਗੇ ਏ ਜਿਹੜਾ ਬੜਕੇ ਦੇ ਵਿੱਚ ਇੱਕ ਗੱਠਜੋੜ ਬਣਿਆ ਆ ਉਹਨੂੰ ਲੈ ਕੇ ਕੀ ਕਹਿਣਾ ਜੁਣਿਆ ਦੇਖੋ ਉਹ ਮੈਂ ਤਾਂ ਉਹ ਗੱਠਜੋੜ ਕਾਦਾ ਜੀ ਅਕਾਲੀ ਦਲ ਦੀ ਪੂਰੀ ਫੂਕ ਨਿਕਲੀ ਪਈ ਆ ਜੀ ਹਾਲਾਤ ਇਦਾਂ ਦੇ ਬਣ ਗਏ ਬਈ ਜਿਹੜੀ ਕੁਛ ਦਿਨ ਪਹਿਲਾਂ ਕਾਂਗਰਸ ਕਹਿ ਰਹੀ ਸੀ ਵੀ ਅਸੀਂ 13 ਦੀਆਂ 13 ਸੀਟਾਂ ਨਿਸ਼ਾਨ ਤੇ ਲੜਾਂਗੇ ਅੱਜ ਪਾਰਟੀ ਦਾ ਫੈਸਲਾ ਹੈ ਕਿ ਅਸੀਂ 13 ਦੀਆਂ 13 ਜੋ ਵੋਟਾਂ ਨੇ ਜੋ ਆਉਣ ਵਾਲੀ ਇਲੈਕਸ਼ਨ ਹੈ ਉਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਸੰਗ ਤੇ ਲੜਾਂਗੇ ਅੱਜ ਉਹਨਾਂ ਨੇ ਜਿੰਨੀਆਂ 4 ਸੀਟਾਂ ਜਿਹੜੀਆਂ ਲੜਦੇ ਦੀਆਂ ਨਾ ਅਕਾਲੀ ਦਲ ਨੇ ਨਿਸ਼ਾਨ ਲਿਆ ਨਾ ਸੀਪੀਐਮ ਨੇ ਨਿਸ਼ਾਨ ਲਿਆ ਨਾ ਬੋਝਨ ਸਮਾਜ ਪਾਰਟੀ ਨੇ ਨਿਸ਼ਾਨ ਲਿਆ ਤੇ ਨਾ ਕਾਂਗਰਸ ਨੇ ਇਹਦਾ ਮਤਲਬ ਜਦ ਇਹ ਵੱਡੀਆਂ ਪਾਰਟੀਆਂ ਕਾਂਗਰਸ ਨਿਸ਼ਾਨਾ ਤੋਂ ਬਗੈਰ ਲੱਗ ਰਹੀਆਂ ਇਹਦਾ ਮਤਲਬ ਪੱਲੇ ਦਾਣੇ ਹੈ ਨਹੀਂ ਇਹ ਹਾਰ ਪਹਿਲੇ ਕਬੂਲੇ ਇਹਨਾਂ ਨੇ ਉਹ ਤਾਂ ਦੀਦੀ ਹੈ ਜੀ ਭਲੇਖਾ ਹੀ ਕੋਈ ਨਹੀਂ ਹਾਲਾਤ ਇਸ ਵੇਲੇ ਇਹ ਬਣ ਗਏ ਅਸੀਂ ਆ ਦੇਖੋ ਤੁਹਾਡੇ ਸਾਹਮਣੇ ਵੱਡਾ ਕਾਫਲਾ ਲੋਕਾਂ ਦੇ ਵਿੱਚ ਜਾ ਰਿਹਾ ਔਰ ਅਸੀਂ ਫੈਸਲਾ ਕੀਤਾ ਵੀ ਜਿੰਨੇ ਦਿਨ ਇਹ 21 ਤਰੀਕ ਦਾ 20 ਤਰੀਕ ਸ਼ਾਮ ਤੱਕ ਇਦਾਂ ਹੀ ਲੋਕਾਂ ਕੋ ਜਾਵਾਂਗੇ ਔਰ ਲੋਕ ਇਦਾਂ ਹੀ ਨਹੀਂ ਜਾ ਕੇ ਅਸੀਂ ਵੀ ਪਰਚੀ ਫੜਾ ਕੇ ਮੁੜਿਆ ਰਹੇ ਅਸੀਂ ਕੱਲੇ ਕੱਲੇ ਘਰ ਜਾ ਕੇ ਲੋਕਾਂ ਕੋ ਇਹ ਵੀ ਦੱਸ ਰਹੇ ਵੀ ਤੁਹਾਡੀ ਕੋਈ ਸਮੱਸਿਆ ਆ ਜਾਂ ਤੁਹਾਨੂੰ ਕੋਈ ਇਤਰਾਜ਼ ਆ ਜਾਂ ਕੋਈ ਤੁਸੀਂ ਚਾਹੋ ਨੇ ਕੀ ਆਉਣ ਵਾਲੇ ਸਮੇਂ 'ਚ ਕਿੰਨੀ ਕਮੇਟੀ ਹੋਵੇ ਅਸੀਂ ਪੂਰਾ ਲੋਕਾਂ ਕੋ ਜਾ ਕੇ ਟਾਈਮ ਲਾ ਕੇ ਲੋਕਾਂ ਦੀ ਗੱਲ ਸੁਣ ਕੇ ਫਿਰ ਅੱਗੇ ਤੁਰਦੇ ਹਾਂ ਔਰ ਸਾਡਾ ਜਿਹੜਾ ਗੱਠ ਜੋੜਿਆ ਇਹ ਆਮ ਆਦਮੀ ਪਾਰਟੀ ਦਾ ਜਿਹੜੇ ਉਹਦੇ ਅਲਾਈਜ਼ ਆ ਭਾਈ ਵਾਲਿਆ ਸਾਨੂੰ ਪੂਰੀ ਤਰ੍ਹਾਂ ਮਿਹਰਿਆ ਵੀ ਜਿਹੜੀ ਹੁੰਝਾ ਫੇਰੇ ਜਤਪ੍ਰਾਪ ਜਥਲਾ ਸਾਡਾ ਗ ਵੈਲਕਾ ਜੀ ਜਿਹੜਾ ਜੋਣ ਕਾਠ ਜੋੜ ਤਹਿ ਦੇ ਜਿਹੜਾ 10 ਨੰਬਰ ਬਾੜਿਆ ਉਹਦੇ ਵਿੱਚ ਬਲਬੀਰ ਸਿੰਘ ਦੀ ਕੀ ਹੋਜੀ ਪੋਜੀਸ਼ਨ ਹੈ ਦੇਖੋ ਜਿਹੜਾ ਬਲਬੀਰ ਸਿੰਘ ਹੈ ਵੈਸੇ ਤਾਂ ਸੀ ਜਿਹੜੀ ਸਾਰੀ ਟੀਮ ਇਤਾਰੀ ਆ ਉਹ ਲੋਕਾਂ ਨੂੰ ਸਮਰਪਤ ਆ ਪਰ ਬਲਬੀਰ ਸਿੰਘ ਇਹ ਆ ਵੀ ਉਹ 24 ਘੰਟੇ ਹੀ ਮਜ਼ਦੂਰਾਂ ਲਈ ਕਿਸਾਨਾਂ ਲਈ ਛੋਟੇ ਦੁਕਾਨਦਾਰਾਂ ਲਈ ਜਿਹੜਾ ਵੀ ਸੰਘਰਸ਼ ਚੱਲਦਾ ਉਹ 24 ਘੰਟੇ ਉਹਦੇ ਵਿੱਚ ਹਾਜ਼ਰ ਆ ਉਹ ਆਪ ਬੇਜਮੀਨਾ ਆ ਪਰ ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੇ ਮੋਰਚੇ ਦੇ ਵਿੱਚ ਉਹ 13 ਮਹੀਨੇ ਉੱਥੇ ਬੈਠਾ ਰਿਹਾ ਉਦਾਂ ਹੋਰ ਵੀ ਜਿੱਥੇ ਮਜ਼ਦੂਰਾਂ ਦੇ ਕਿਸਾਨਾਂ ਦੇ ਮਸਲੇ ਹੁੰਦੇ ਆ 24 ਘੰਟੇ ਸਮਰਪਿਤ ਆ ਔਰ ਅਸੀਂ ਇਹ ਕਹਿੰਨੇ ਆ ਕਿ ਉਹ ਇਦਾਂ ਦਾ ਸਾਥੀ ਆ ਜਿਹੜਾ ਘਰ ਦੇ ਕੰਮ ਛੱਡ ਕੇ ਲੋਕਾਂ ਨੂੰ ਪਹਿਲਾਂ ਵੀ 24 ਘੰਟੇ ਹਾਜ਼ਰ ਹੁੰਦਾ ਤੇ ਆਉਣ ਵਾਲੇ ਕੱਲ ਦੇ ਸਮੇਂ 'ਚ ਵੀ ਇੱਕ ਉਮੀਦਵਾਰ ਇਦਾਂ ਦਾ ਹੋਣਾ ਜਿੱਤ ਕੇ ਅੱਗੇ ਆਉਂਦਾ ਤਾਂ ਜਦੋਂ ਮਰਜ਼ੀ 24 ਘੰਟੇ ਲੋਕ ਉਹਨਾਂ ਸੰਪਰਕ ਕਰ ਸਕਦੇ ਤੇ ਉਹਨੂੰ ਉਹਦੀਆਂ ਸਵਾਵਾ ਲੈ ਸਕਦੇ ਠੀਕ ਆ ਧੰਨਵਾਦ ਜੀ ਓਕੇ ਹਾਲੀ ਐਮਐਲਏ ਜੀ ਅੱਜ ਤੁਸੀਂ ਬਿਲਕੁਲ ਦੇ ਵਿੱਚ ਚੋਣਾਂ ਨੂੰ ਲੈ ਕੇ ਡੂ ਟੂ ਡੂ ਕਰ ਰਹੇ ਹੋ ਜੀ ਐ ਵਿਰੋਧੀ ਧਿਰ ਵੱਲੋਂ ਅੱਜ ਦਿਨ ਜਿਹੜਾ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕੀਤੀ ਆ ਮਦਦ ਲਈ ਹੂੰ ਇਹ ਚੋਣਾਂ ਦੇ ਹਰੈਤਾ ਨੂੰ ਲੈ ਕੇ ਮੇਰੇ ਖਿਆਲ ਨਾਲ ਹਲਟ ਹੈ ਇਹਦੇ ਬਾਰੇ ਤੁਸੀਂ ਕੀ ਬਿਲਕੁਲ ਜੀ ਇਹ ਕੀ ਕਿਹਾ ਜਾਵੇ ਹੁਣ ਤਾਂ ਮਤਲਬ ਕੁਝ ਕਹਿਣ ਲਈ ਆਪ ਇਹਨਾਂ ਨੂੰ ਇੰਨੀ ਸਮਝ ਨਹੀਂ ਆਈ ਕਿ ਤੁਹਾਡੀਆਂ ਇਹਨਾਂ ਹਰਕਤਾਂ ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਪੰਜਾਬ ਦੇ ਪਲੇਟਫਾਰਮ ਤੋਂ ਅਕਾਲੀ ਦਲ ਖਤਮ ਹੋ ਗਿਆ ਹਾਸ਼ੀਏ ਤੇ ਚਲ ਗਿਆ ਜੇ ਕੁਝ ਮੜਾ ਮੋਟਾ ਬਚਿਆ ਉਹਦੇ باوجود ਇਹਨਾਂ ਦੀਆਂ ਹਰਕਤਾਂ ਬੰਦ ਨਹੀਂ ਹੋਈਆਂ ਕਿ ਗੁਰੂ ਘਰਾਂ ਦਾ ਫਾਇਦਾ ਉਠਾਉਣਾ ਗੁਰੂ ਘਰਾਂ ਦੇ ਵਿੱਚ ਜਾ ਕੇ ਤੁਸੀਂ ਇੱਕ ਪਾਰਟੀ ਵਾਸਤੇ ਅਨਾਉਂਸਮੈਂਟ ਕਰਨੀ ਗੁਰੂ ਘਰ ਦੇ ਲੰਗਰ ਦੇ ਨਾਲ ਧਰਨੇ 'ਚ ਬੈਠੇ ਲੋਕਾਂ ਨੂੰ ਖਾਣਾ ਖਵਾਉਣਾ ਇਹ ਅਕਿਰਤਕੰਟਤਾ ਆ ਜਿਹੜੀ ਮੈਂ ਇਹ ਸਮਝਦੀ ਆ ਕਿ ਵੀ ਇਹ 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 ਧਰਮ ਦੇ ਨੇੜੇ ਤੇੜੇ ਵੀ ਹੈ ਨਹੀਂ ਇਹ ਸਿਰਫ ਤੇ ਸਿਰਫ ਇੱਕ ਇਹਨਾਂ ਨੇ ਚੋੜਾ ਪਾਇਆ ਹੋਇਆ ਉੱਪਰ ਦੀ ਜਿਹੜਾ ਇਹ ਉਹਦੇ ਨਾਲ ਮਤਲਬ ਅੱਗੇ ਨਾਲੋਂ ਵੀ ਵੱਧ ਤੁਸੀਂ ਤੁਸੀਂ ਦੇਖੋ ਹਜੇ ਤਾਜ਼ਾ ਤਾਜ਼ਾ ਸਭ ਕੁਝ ਤੁਹਾਡੇ ਨਾਲ ਹੋ ਰਿਹਾ ਹਜੇ ਤੁਸੀਂ ਸਜ਼ਾਵਾਂ ਭੁਗਤਦੇ ਆ ਹਜੇ ਤੁਹਾਨੂੰ ਸੇਵਾ ਲੱਗੀਆਂ ਹੋਈਆਂ ਤੁਹਾਨੂੰ ਸਜ਼ਾ ਲੱਗੀ ਹੋਈ ਹਜੇ ਤਖਤੀਆਂ ਤੁਹਾਡੇ ਗਲਾਂ ਦੇ ਵਿੱਚੋਂ ਉਤਰੀਆਂ ਨਹੀਂ ਉਹਦੇ ਤੇ ਨਾਲ ਹੀ ਦੁਬਾਰਾ ਫੇਰ ਉਹੀ ਕੰਮ ਸ਼ੁਰੂ ਕਰ ਦਿੱਤਾ ਇਹ ਕੱਲਾ ਇੱਥੇ ਨਹੀਂ ਹੈ ਮੈਂ ਨਕਉਦਰ ਦੇ ਵਿੱਚ ਸਾਡੇ ਤਨਤਨ ਸਾਹਿਬ ਸਰਗੁਰਜਿੰਦਰ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ ਮੈਂ ਪਿਛਲੇ 3 ਸਾਲ ਤੋਂ ਉੱਥੇ ਪਾਬੰਦੀ ਦੇ ਨਾਲੇ ਕੰਮ ਬੰਦ ਕੀਤਾ ਹੋਇਆ ਕਿ ਕੋਈ ਵੀ ਪੋਲਿਟੀਕਲ ਪਾਰਟੀ ਉੱਥੇ ਜਾ ਕੇ ਲੰਗਰ ਬਣਵਾ ਕੇ ਨਹੀਂ ਸ਼ਕੋਗੀ ਉਹ ਲੋਕਾਂ ਦਾ ਤਿਲ ਤਿਲ ਦਾ ਪੈਸਾ ਹੁੰਦਾ ਉਹਨੂੰ ਉਸੇ ਉੱਥੇ ਲੋਕਾਂ ਤੇ ਲਾਇਆ ਜਾਵੇ ਔਰ ਇਹਨਾਂ ਨੇ ਐਸੀਆਂ ਆਦਤਾਂ ਬਣਾ ਰੱਖੀਆਂ ਕਿ ਵੀ ਪੂਰੇ ਹਲਕੇ ਦੇ ਵਿੱਚ ਜਿੱਥੇ ਕਿਤੇ ਗੁਰੂ ਘਰ ਅਕਾਲੀ ਦਲ ਹੋਇਆ ਹੁਣ ਤਾਂ ਹੁਣ ਤਾਂ ਅਕਾਲੀ ਦਲ ਦਾ ਤਾਂ ਨਾਂ ਨਿਸ਼ਾਨ ਬਚਿਆ ਨਹੀਂ ਇਹ ਗੁਰਪਤਪ ਕੇ ਸਹਸੀਅਤ ਨਾ ਬੈਠਾ ਸੀ ਮੈਨੂੰ ਇਹ ਸਮਝ ਨਹੀਂ ਆਈ ਵੀ ਕਿਹੜੀ ਹਸਿਆਤ ਦੇ ਨਾਲ ਉਹ ਇਹ ਧਰਨੇ ਮਜਾਰੇ ਹੋ ਰਹੇ ਸੀ ਕਿ ਸਹਸੀਅਤ ਦੇ ਨਾਲ ਉਹ ਧਰਨੇ ਦੀ ਅਗਵਾਈ ਕਰ ਰਿਹਾ ਸੀ ਅਕਾਲੀਆ ਉਹ ਹਣ ਤਾਂ ਜਿਹੜੀ ਸੁਧਾਰ ਲਹਿਰ ਸੀ ਉਹਦਾ ਉਹਦਾ ਵੀ ਭੋਗ ਪੈ ਗਿਆ ਅਕਾਲੀ ਦਲ ਦੁਬਾਰਾ ਜੁਆਇਨ ਨਹੀਂ ਕੀਤੀ ਕਿਸ ਹਸਿਆਤ ਦੇ ਨਾਲ ਉਹ ਬੰਦਾ ਇੱਥੇ ਬੈਠਾ ਸੀ ਔਰ ਇਹਨਾਂ ਦਾ ਕੀ ਏਜੰਡਾ ਹੋਇਆ ਇਹਨਾਂ ਦੀ ਏਡਿਓਲੋਜੀ ਕੀ ਆ ਇਹਨਾਂ ਦਾ ਫਲਸਫਾ ਕੀ ਆ ਕਿ ਇੱਕ ਪੋਸਟਰ ਬਣ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਲੱਗ ਗਏ ਹੋਇਆ ਅ ਅਕਾਲੀ ਦਲ ਕਾਂਗਰਸ ਬੀਐਸਪੀ ਕਾਮਰੇਡਾਂ ਦਾ ਇੱਕ ਧੜਾ ਪਤਾ ਨਹੀਂ ਕੀ ਕੀ ਸੀਪੀਐਮ ਮ ਮ ਪਤਾ ਨਹੀਂ ਕਿਹੜੀ ਪਤਾ ਨਹੀਂ ਕੀ ਕੀ ਇਕੱਠਾ ਕਰਕੇ ਇੱਕ ਐਸਾ ਇਹਨਾਂ ਨੇ ਰਲਗੋਭਾ ਬਣਾ ਕੇ ਰੱਖਿਆ ਹੋਇਆ ਲੋਕਾਂ ਨੂੰ ਕੀ ਸਮਝਦੇ ਨੇ ਕੀ ਬਿਲਗੇ ਦੇ ਲੋਕ ਤਾਂ ਵੈਸੇ ਹੀ ਬਹੁਤ ਛਣੇ ਹਨ ਉਹਨਾਂ ਨੂੰ ਤਾਂ ਵੈਸੇ ਹੀ ਪਤਾ ਕਿ ਅਭੀ ਇਹ ਕੀ ਕੀ ਕਰਤੂਤਾ ਕਰਦੇ ਆ ਇਹਨਾਂ ਨੂੰ ਕਿਹੋ ਜਿਹਾ ਉਹਦਾ ਫਲ ਦੇਣਾ ਔਰ ਉਹਦਾ ਦੋਸ਼ ਜਿਹੜਾ ਗਵਰਨਮੈਂਟ ਤੇ ਹਮੰਦ ਤੇ ਮੜਦੇ ਆ ਜਾਂ ਕਿਸੇ ਆਰੋ ਤੇ ਮੜਦੇ ਆ ਜੇ ਤੁਹਾਡੇ ਆਪਣੇ ਦਿਮਾਗ ਨਹੀਂ ਕੰਮ ਕਰਦੇ ਤੁਸੀਂ ਆਪਣੇ ਕਾਗਜ਼ ਪੱਤਰ ਸਹੀ ਤਰੀਕੇ ਦੇ ਨਾਲ ਨਹੀਂ ਪਰੇ ਉਹਦੇ ਵਿੱਚ ਕਿਸੇ ਦਾ ਕੀ ਕਸੂਰ ਹੈ ਬਾਕੀ ਵੀ ਜੇ ਕਾਗਜ਼ ਪੱਤਰ ਕਿਸੇ ਦੇ ਰੱਦ ਕਰਾਉਣੇ ਹੋਣਗੇ ਤੇ ਇਹ ਜਿਹੜੇ ਤਣਾੜ ਖੜੇ ਆ ਇਹਨਾਂ ਦੇ ਕਰਦੇ ਅਸੀਂ ਅਸੀਂ ਗਰੀਬਾਂ ਦੇ ਕਾਗਜ਼ ਪੱਤਰ ਰੱਦ ਕਰਵਾਉਣੇ ਸੀ ਇਹ ਇਹ ਜਿਹੜੀਆਂ ਹੋਸ਼ੀਆਂ ਹਰਕਤਾਂ ਇਹਦੇ ਤੋਂ ਬਾਝਾ ਜਾਣ ਔਰ ਇਹ ਮੈਂ ਇਹਨਾਂ ਦੇ ਚੋਣ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੀ ਨਹੀਂ ਕਰਨਾ ਚਾਹੁੰਦੀ ਇਹਨਾਂ ਲੋਕਾਂ ਨੇ ਜਿਹੜੇ ਇਹ ਸਜ਼ਾ ਜਿੱਦਾਂ ਪ੍ਰਮਾਤਮਾ ਨੇ ਅੱਗੇ ਦਿੱਤੀ ਇਦਾਂ ਇਹਨਾਂ ਨੂੰ ਅੱਗੇ ਵੀ ਦੇਊਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਰਕੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਕੇ ਅਸੀਂ ਅਫਸਰਾਂ ਦਾ ਸਮਾਂ ਬਰਬਾਦ ਕਰੀਏ ਇਹਨਾਂ ਨੇ ਅਨਾਉਂਸ ਹੋਰ ਤੇ ਹੋਰ ਗੁਰੂ ਉੱਥੇ ਗੁਰੂ ਘਰ ਦਾ ਗ੍ਰੰਥੀ ਉੱਥੇ ਪ੍ਰਚਾਰ ਕਰਨ ਲੱਗਿਆ ਹੋਇਆ ਧਰਨੇ ਦੇ ਵਿੱਚ ਗੁਰੂ ਘਰ ਦਾ ਗ੍ਰੰਥੀ ਧਰਨੇ ਦੇ ਵਿੱਚ ਪ੍ਰਚਾਰ ਕਰ ਰਿਹਾ ਕਿੰਥੇ ਮਤਲਬ ਇਹਨਾਂ ਨੇ ਆਪਣੀ ਸ਼ਰਮ ਹਜਾ ਲਾ ਕੇ ਰੱਖੀ ਹੋਈ ਆ ਕਿ ਤੁਸੀਂ ਕਰ ਕੀ ਰਹੇ ਹੋ ਲੋਕ ਸਾਰੀਆਂ ਚੀਜ਼ਾਂ ਦੇਖਦੇ ਨੇ ਪਰ ਜੇ ਕਾਂਗਰਸ ਅਕਾਲੀ ਦਲ ਦਾ ਸਮਝੋ ਤਾਂ ਕਿਹਾ ਜਾ ਸਕਦਾ ਤੋਂ ਨਿਸ਼ਾਨ ਪਹਿਨੀ ਆਜ਼ਾਦ ਲਿਆ ਆ ਦੇਖੋ ਕਾਂਗਰਸ ਅਕਾਲੀ ਦਲ ਦਾ ਸਮਝ ਮੈਂ ਇਹ ਕਹਿੰਨੇ ਕਿ ਅਕਾਲੀ ਦਲ ਹੈ ਹੀ ਨਹੀਂ ਅਕਾਲੀ ਦਲ ਕੋਈ ਲੀਡਰ ਹੀ ਹੈ ਨਹੀਂ ਇੱਥੇ ਜੇ ਕਾਲੀ ਦਲ ਨੇ ਕਿਸੇ ਨੂੰ ਥਾਪਿਆ ਹੀ ਨਹੀਂ ਤੇ ਸਮਝੌਤਾ ਕਾਲੀ ਦਲ ਤੇ ਕਾਂਗਰਸ ਦਾ ਕਿਵੇਂ ਹੋ ਗਿਆ ਦੂਸਰਾ ਇਹ ਆ ਵੀ ਕਾਂਗਰਸ ਵੀ ਜਿਹੜੀ ਅਸਲੀ ਕਾਂਗਰਸ ਦਾ ਜਿਹੜਾ ਲੀਡਰ ਹੁੰਦਾ ਸੀ ਕਿਸੇ ਵੇਲੇ ਮੈਂ ਇਸਾਮੀ ਦੀ ਵੀ ਲੀਡਰ ਉਹ ਸੀ ਜਿਹਨੇ ਸਦੀ ਦੇ ਖਿਲਾਫ ਜਿਹੜੇ ਫੰਡਾਂ ਦੇ ਗਵਨ ਦੀ ਸ਼ਿਕਾਇਤ ਕੀਤੀ ਸੀ ਅਸਲੀ ਕਾਂਗਰਸੀ ਲੀਡਰ ਤਾਂ ਉਹ ਸੀ ਇਹਦੇ ਨਕਲੀ ਬਣੇ ਹੋਏ ਕਾਂਗਰਸੀ ਲੀਡਰ ਨੇ ਇਹ ਹੁਣ ਨਵੀਆਂ-ਨਵੀਆਂ ਚੀਜ਼ਾਂ ਮੈਨੂੰ ਨਗਰ ਦੇ ਵਿੱਚੋਂ ਸੁਣਨ ਨੂੰ ਮਿਲ ਰਹੀਆਂ ਇਹ ਨਸ਼ਿਆਂ ਦੇ ਮਤਲਬ ਸਦਾਗਰ ਨੇ ਨਸ਼ਿਆਂ ਵਾਲੇ ਨੂੰ ਪੁਸ਼ਤ ਪਨਾਹੀਆਂ ਦੇਣ ਵਾਲੇ ਲੋਕ ਨੇ ਅਸੀਂ ਇਹਨਾਂ ਨੂੰ ਕਾਂਗਰਸ ਦੇ ਜੇ ਕਾਂਗਰਸ ਦੇ ਲੀਡਰ ਹੁੰਦੇ ਤਕੀ ਕਾਂਗਰਸ ਪਾਰਟੀ ਇੱਥੇ ਆ ਕੇ ਪ੍ਰਚਾਰ ਨਾ ਕਰਦੀ ਕਿ ਇੱਥੇ ਲੀਡਰ ਆਉਣ ਤੋਂ ਇਨਕਾਰੀ ਹੋ ਜਾਂਦੇ ਕਿ ਤੁਸੀਂ ਚੋਣ ਨਿਸ਼ਾਨੀ ਲਿਆ ਹਤ ਅਸੀਂ ਕੇਸ ਦਰਜੇ ਦੇ ਨਾਲ ਇੱਥੇ ਪਹੁੰਚ ਜਾਈਏ ਇਹ ਸਭ ਇੱਕ ਠੱਗਾਂ ਦਾ ਟੋਲਾ ਇਕੱਠਾ ਹੋ ਗਿਆ ਜਿਹੜਾ ਦੁਬਾਰਾ ਤੋਂ ਮਿਲ ਕੇ ਨੂੰ ਲੁੱਟਣ ਦੀ ਤਾਕਤ ਦੇ ਵਿੱਚ ਬੈਠਾ ਪਰ ਲੋਕ ਬਿਲਕੁਲ ਵੀ ਇਹਨਾਂ ਦੇ ਚਾਂਸੇ ਦੇ ਵਿੱਚ ਨਹੀਂ ਆਣਗੇ ਇਹ ਇਸ ਇਲੈਕਸ਼ਨ ਦੇ ਵਿੱਚ ਬਾਅਦ ਤੋਂ ਬਾਅਦ ਕਿੰਨੀਆਂ ਸੀਟਾਂ ਜਿੱਤਣ ਜਾ ਰਹੇ ਅਸੀਂ ਤਾਂ ਕੀ ਕਹਿੰਦੇ ਹੁੰਦੇ ਕਿ ਕਲੀਨ ਸਵੀਪ ਦੇ ਮੂਡ ਦੇ ਵਿੱਚ ਔਰ ਜਨਤਾ ਕਲੀਨ 스윕 ਦੇ ਮੂਡ ਦੇ ਵਿੱਚ ਅਸੀਂ ਤਾਂ ਚਲੋ ਮਿਹਨਤ ਕਰਨੀ ਸਾਡੇ ਵਰਕਰ ਤੇ ਲੱਗੇ ਹੋਇਆ ਅਸੀਂ ਤਾਂ ਹਰ ਵਰਕਰ ਇਸੇ ਲਈ ਇਸ ਕਰਕੇ ਕੈਂਡੀਡੇਟ ਲੱਗਿਆ ਕਿ ਉਹ ਇਲੈਕਸ਼ਨ ਨੂੰ ਜਿੱਤਣਾ ਹੈ ਉਹਨੇ ਓਨੀ ਮਿਹਨਤ ਕਰ ਰਿਆ ਔਰ ਲੋਕ ਚਾਹੁੰਦੇ ਨੇ ਲੋਕਾਂ ਦਾ ਮਨ ਬਣਿਆ ਹੋਇਆ ਕਿ ਇਹ ਇਹ ਸਾਰਾ ਜਿਹੜਾ ਟੋਲਾ ਇਕੱਠਾ ਹੋਇਆ ਇਹਨੂੰ ਲੰਬੇ ਕੀਤਾ ਜਾਊਗਾ ਧੰਨਵਾਦ ਧੰਨਵਾਦ